ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਫੋਜੀ ਸਾਹਬ ਕੋ ਆ ਚੁੱਕੇ ਜੀ ਇੱਕ ਪਿੰਡ ਖੇੜਾ, ਜਿਲਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਮਜੀਠਾ। ਠੀਕ ਹੈ ਜੀ। ਅੱਜ ਵੀ ਵੇਖੋ ਵੱਡੀਆਂ ਝੋਟੀਆਂ ਲੈ ਕੇ ਆਂਦੀਆਂ ਬਾਈਆਂ ਉਹਨਾਂ ਨੇ। ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਠੀਕ ਠਾਕ?
ਹੋਰ ਬਾਈ ਜੀ, ਸਭ ਠੀਕ ਠਾਕ ਜੀ?
ਵਧੀਆ, ਚੜ੍ਹਦੀ ਕਲਾ, ਸਭ ਵਧੀਆ।
ਕਿਵੇਂ ਚੱਲ ਰਿਹਾ ਜੀ ਕੰਮ?
ਅੱਜ ਵੈਸੇ ਲੇਟ ਫੀਸ ਚਾਹੀਦੀ ਥੋੜੀ ਜਿਹੀ, ਚਾਰ ਵਜੇ ਦੇ ਆਪਾਂ ਤੁਹਾਨੂੰ ਜੀ ਵੇਟ ਕਰਦੇ ਅੱਜ। ਚਲੋ ਕੋਈ ਗੱਲ ਨਹੀਂ ਆ, ਕੋਈ ਗੱਲ ਨਹੀਂ, ਚਲੋ ਕੋਈ ਗੱਲ ਨਹੀਂ, ਹੋ ਜਾਂਦਾ।
ਘੰਟੇ ਦੋ ਘੰਟੇ ਫਰਕ ਪਿਆ ਹਨਾ ਜੀ। ਹੋਰ ਸੁਣਾਓ?
ਸਭ ਵਧੀਆ, ਚੜ੍ਹਦੀ ਕਲਾ ਜੀ। ਅੱਜ ਬਾਬੇ ਦੀ ਮਿਹਰ ਨਾਲ ਮਾਲ ਬਹੁਤ ਸੁਥਰਾ ਵਾ, ਜ਼ਿਆਦਾ ਚੰਗਾ ਮਾਲ, ਠੀਕ ਜੇ।
ਠੀਕ ਆ, ਵਧੀਆ ਹੈ ਜੀ।
ਟੌਪ ਦੀਆਂ ਮੱਝਾਂ ਵਾ ਅੱਜ, ਟੌਪ ਦੀਆਂ ਜਾਣੀ ਇੱਕ ਨੰਬਰ ਦੀਆਂ ਹੀ। ਤੇ ਅੱਜ ਆਫਰ ਵੀ ਦੇਣੇ ਆਪਾਂ ਵਿੱਚ, ਪੁਰਾਣੇ ਆਫਰ, ਪੁਰਾਣੇ ਵਾਲੇ ਆਫਰ ਦੇਣੇ ਅੱਜ।
ਅਜੇ ਛੋਟੇ ਪਰ ਅੱਛਾ, ਠੀਕ ਆ।
ਤੇ ਚਲੋ ਜਿਹੜੇ ਭਰਾ ਸਾਡੇ ਵੀਡੀਓ ਵੇਖਦੇ ਆ, ਬਹੁਤ ਧੰਨਵਾਦ ਉਹਨਾਂ ਦਾ।
ਹਾਂਜੀ ਹਾਂਜੀ, ਬਿਲਕੁਲ
ਤੇ ਥੋੜੀ ਜਿਹੀ ਇੱਕ ਰਿਕੁਐਸਟ ਆ ਕਿ ਪੂਰੀ ਵੀਡੀਓ ਵੇਖ ਕੇ ਤਸੱਲੀ ਕਰਕੇ ਤੇ ਫਿਰ ਮਹੀਂ ਦਾ ਫੋਨ ਕਰਿਆ ਕਰ।
ਬਿਲਕੁਲ ਬਿਲਕੁਲ ਬਿਲਕੁਲ।
ਪਤਾ ਕਿਉਂ? ਥੋੜੀ ਜਿਹੀ ਵੀਡੀਓ ਵੇਖੀ ਤੇ ਫੋਨ ਕਰਤਾ, ਹਾਂ ਜੀ ਆਹ ਮੱਝ ਕਿੰਨੇ ਦੀ ਆ।
ਹਾਂਜੀ,
ਪੂਰੀ ਤਸੱਲੀ ਨਾਲ ਵੇਖ ਕੇ, ਪੂਰਾ ਮੱਝ ਦਾ ਵੇਖ ਕੇ ਵੀ ਹਾਂ ਵਾਕਈ ਇੰਨੇ ਰੁਪਈਆਂ ਦੀ ਹੈਗੀ ਆ, ਵੀ ਮਾਲ ਮੂਲ ਮੰਗਣ ਦੇ ਅਸੀਂ ਕਿਤੇ ਇਹ ਨਹੀਂ ਵੀ ਉਹ ਤਾਂ ਅਸੀਂ ਮਤਲਬ ਵੀ ਮਹੀਂ ਪੰਜਾਹ ਦੀ ਆ ਤੇ ਅਸੀਂ ਅੱਸੀ ਮੰਗੀ ਜਾਂਦੀ ਹੋਈ ਹੈ, ਠੀਕ ਹੈ ਨਾ ਗੱਲ ਜੀ।
ਬਿਲਕੁਲ ਸਹੀ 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 ਗੱਲ ਹੈ। ਹਾਂ, ਬਿਲਕੁਲ ਜੀ। ਨਹੀਂ ਨਹੀਂ ਨਹੀਂ, ਬਿਲਕੁਲ ਸਹੀ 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 ਗੱਲ ਹੈ ਜੀ।
ਨੰਬਰ ਦੋ, ਜਿਹੜਾ ਮੇਰਾ ਵੀਰ ਮੱਝ ਲੈਂਦਾ ਵਾ ਨਾ, ਮਤਲਬ ਰਿਕੁਐਸਟ ਹੀ ਆ ਕਿ ਉਹ ਐਂ ਟਰਾਈ ਕਰਕੇ ਲਏ।
ਹਾਂਜੀ, ਬਿਲਕੁਲ ਜੀ।
ਅੱਠਾਂ ਦਿਨਾਂ ਬਾਅਦ ਬੰਦਾ ਫੋਨ ਕਰੇ ਨਾ ਆਣ ਕੇ, ਭਾਜੀ ਉਹਦੇ ਥਣ 'ਚ ਦੁੱਧ ਘਟ ਗਿਆ ਵਾ, ਉਹ 'ਚ ਭਾਜੀ ਕੋਈ ਆਪਣੀ ਗਲਤੀ ਨਹੀਂ ਮੰਨੀ ਜਾਂਦੀ।
ਹਾਂ, ਨਹੀਂ ਨਹੀਂ, ਬਿਲਕੁਲ ਬਿਲਕੁਲ
ਵਪਾਰੀ ਮਾਲ ਦਾ ਹੀ ਮਤਲਬ ਖਰੀਦ ਕੇ ਲੈਂਦਾ ਬਾਹਰੋਂ, ਠੀਕ ਨੀ।
ਬਿਲਕੁਲ ਭਾਜੀ, ਬਿਲਕੁਲ।
ਆਪਾਂ ਸ਼ਾਮ ਨੂੰ ਮਹੀਂ ਹੋਈਏ ਤੇ ਸਵੇਰ ਨੂੰ ਹੁੰਦਾ ਕਈ ਵਾਰੀ ਧਾਰਾਂ ਥਣ 'ਚ ਘਟ ਜਾਂਦੀਆਂ, ਠੀਕ ਨੀ। ਇਹਨੂੰ ਕਹਿੰਦੇ ਵਾਪਰੇ ਖੱਲੇ, ਠੀਕ ਨੀ।
ਹੂੰ, ਘੱਟ ਗਿਆ, ਘੱਟ ਗਿਆ, ਘੱਟ ਗਿਆ ਵਾਹ ਪਰ ਬਿਲਕੁਲ ਜੀ।
ਬਾਕੀ ਚਲੋ ਮਤਲਬ ਗਾਹਕ ਕੋ ਮਤਲਬ ਬੰਦਾ ਪੈਸੇ ਮੰਗਦਾ ਹੀ ਆ, ਠੀਕ ਨੀ।
ਬਿਲਕੁਲ ਨਹੀਂ, ਬਿਲਕੁਲ ਉਹ ਮੰਗਦੇ ਮੰਗਦੇ
ਤੇ ਚਲੋ ਮੰਗਣ ਦੇ ਵੀ ਤਰੀਕੇ ਆ। ਕਿਸੇ ਨੇ ਮਤਲਬ ਦੱਸਿਆ ਨਾ, ਕਹਿੰਦੇ ਕਿ ਰੱਬਾ ਸਾਰਾ ਕੁਝ ਦੇ ਦੇ, ਤੇ ਰੱਬ ਨੇ ਕਿਤੇ ਕਿਹਾ ਜੋ ਮੰਗ ਲਾ ਕੀ ਮੰਗਣਾ।
ਕੀ ਹਾਂ ਹਾਂ
ਕਹਿੰਦੀ ਰੱਬਾ ਨੂੰਹ ਦੇ ਦੁੱਧ ਰਿੜਕਦੀ ਵੇਖਾਂ। ਮੰਗ ਲਿਆ ਨਾ ਸਾਰਾ ਕੁਝ ਹੀ, ਰੱਬਾ ਨੂੰਹ ਦੇ ਦੇ ਦੁੱਧ ਰਿੜਕਦੀ ਵੇਖ ਲਾਂ ਵੀ, ਹੈਂ।
ਹਾਂਜੀ, ਦੁੱਧ ਰੱਖਣਾ ਸਾਰਾ ਕੁਝ ਆ ਗਿਆ।
ਦੇ ਨੂੰਹ ਆ ਗਈ ਤੇ ਪੁੱਤ ਵੀ ਆਉਣਾ ਨਾਲ, ਹੈਨਾ।
ਹਾਂ, ਬਿਲਕੁਲ, ਵੇਖ ਲਿਓ।
ਪੁੱਤ ਹੋਊਗਾ ਤਾਂ ਤਾਂ ਹੀ ਨੂੰਹ ਆਊਗੀ।
ਬਿਲਕੁਲ ਜੀ, ਬਿਲਕੁਲ।
ਤੇ ਮੰਗਣ ਦਾ ਤਰੀਕਾ ਆ, ਗਾਹਕ ਵੀ ਅਸੀਂ ਮੰਗਦੇ ਆ, ਤਰੀਕੇ ਨਾਲ ਮੰਗਦੇ ਆ, ਠੀਕ ਨੀ।
ਮੰਗ ਹਾਂਜੀ, ਹਾਂ, ਤਰੀਕੇ ਨਾਲ ਮੰਗ।
ਤੇ ਚਲੋ ਇਹ ਆ ਵੀ ਅਸੀਂ ਤੇ ਮਾਲ ਦਾ ਮੁੱਲ ਮੰਗਦੇ ਆ, ਪਰ ਤਸੱਲੀ ਨਾਲ ਬੰਦਾ ਮੱਝ ਵੇਖੇ ਪਹਿਲਾਂ ਵੀ ਵਾਕਈ ਇੰਨੇ ਰੁਪਈਆਂ ਦੀ ਹੈਗੀ ਆ, ਤੇ ਤਸੱਲੀ ਕਰਕੇ ਖੜੇ।
ਹਾਂਜੀ, ਬਸ ਬਿਲਕੁਲ ਤਸੱਲੀ ਕਰਕੇ।
ਬਾਕੀ ਆਪਾਂ ਛੇਤੀ ਕੀਤੇ ਨਹੀਂ ਕਿਹਨਾਂ ਧੋਖਾ ਮਾਰਦਾ ਤੂੰ।
ਨਹੀਂ, ਇਹ ਗੱਭਣ ਜੀ ਮੈਂ ਬਹੁਤ ਤਕੜੀ ਮੈਂ ਹੈ ਜੀ।
ਇਹ ਮੈਂ ਗੱਭਣ ਸੰਦੀਪ ਸਿੰਘ, ਠੀਕ ਹੈ। ਮਿੰਦੇ ਆ ਨਾ, ਇਹ ਤੁਹਾਡੇ ਅੱਗੇ ਅੱਗੇ ਭਾਊ ਉੱਠ ਕੇ ਗਿਆ ਵਾ।
ਹਾਂਜੀ,
ਇਹ ਜਲੰਧਰ ਤੋਂ ਉਹਨੇ ਤੋਕੜ ਮਹੀਂ ਮੰਗਾਈ ਜੀ, ਪੰਜ ਮਹੀਨਿਆਂ ਦੀ ਗੱਭਣ ਸੀ ਤੇ ਬਾਰਾਂ ਲੀਟਰ ਦੁੱਧ ਹੀ ਇਹਦੇ।
ਅੱਛਾ।
ਤੇ ਚਲੋ
ਮੈਂ ਕਰੀ ਮੈਂ ਕਹਿੰਦਾ ਬਸ ਹਾਥੀ ਆ ਗਈ ਬਾਜੀ। ਗਾਂ ਬਾਹਰ ਨੂੰ, ਬਾਹਰ ਬਾਹਰ ਬਾਹਰ।
ਆ ਆ ਇਹਨੂੰ ਬਾਹਰ ਪਾ ਅੰਦਰ।
ਬਾਜੀ, ਕਿੰਨੇ ਦੁੱਧ ਵਾਲੀ ਹੈ ਜੀ ਇਹ?
ਸੰਦੀਪ ਸਿੰਘ ਨੂੰ ਪੰਦਰਾਂ ਲੀਟਰ ਦੁੱਧ ਐਡੀ ਮਹੀਂ ਨੂੰ ਕੀ ਕਹਿੰਦਾ ਵਾ, ਕੋਈ ਇਹ ਗੱਲ ਥੋੜੀ ਆ, ਕੋਈ ਇਹਦਾ ਮਤਲਬ ਅੰਤ ਨਹੀਂ ਆ ਮਹੀਂ ਦਾ।
ਕੁਛ ਨਹੀਂ ਕਹਿੰਦੇ ਜੀ। ਬਾਕੀ ਮੈਂ
ਹਾਂਜੀ, ਚਲੋ ਇਹ ਆ ਕਿ ਚੰਗਾ ਮਾਲ ਨਹੀਂ ਮਿਲਦਾ, ਠੀਕ ਹੈ।
ਬਹੁਤ ਤਕੜੀ ਮੈਂ ਜੀ, ਬਹੁਤ ਜ਼ਬਰਦਸਤ ਮੈਂ ਚੰਗੇ ਨਹੀਂ ਮਿਲਦਾ ਬਾਈ ਜੀ। ਆ ਦੇਖੋ, ਮੈਂ ਪਿੱਠ ਬੜਾ ਵੇ।
ਚਲੋ ਆਪਾਂ ਉਹ ਲਫ਼ਜ਼ ਨਹੀਂ ਬੋਲਣਾ, ਆਮ ਵਪਾਰੀ ਵਿੱਚ ਕਹਿਣ ਦੇ ਵੀਡੀਓ ਜੀ ਇਹ ਉਦਾਂ ਹੀ ਸੱਤਰ ਹਜ਼ਾਰ ਦੀ ਆ, ਨਹੀਂ, ਆਪਾਂ ਦੁੱਧ ਤੇ ਲਈ ਆ, ਦੁੱਧ ਤੇ ਵੇਚਣੀ ਆ, ਠੀਕ ਨੀ।
ਹੂੰ, ਹਾਂ, ਨਹੀਂ ਹੈਗੀ ਦੁੱਧ ਬਾਈ। ਮੂੰਹ ਮਾ ਦਿਖਾਓ ਕਰਾਂ ਦੀ। ਲਓ ਜੀ, ਵੇਖੋ ਕਰਾਂ ਦੀ। ਪਰ ਇਹ ਵੇਖਿਆ ਜਾਣਾ ਇਹ ਬਲੈਰੋ ਤੇ ਮੇਰੇ ਸਾਹ ਮੁਸ਼ਕਲ ਆ, ਕੈਂਟਰ ਮੰਗਾਉਣਾ ਪਊਗਾ, ਹਨਾ ਜੀ।
ਬਹੁਤ ਵੱਡੀ, ਬਹੁਤ ਵੱਡੀ।
ਪਰ ਹਲੇ ਹੀ ਟਾਈਮ ਹੈ ਜੀ, ਅੱਜ ਕੋਈ ਪਰਵਾਹ ਪਰਵਾਹ।
ਦੇਣਾ ਸੰਦੀਪ ਸੰਦੀਪ ਸਿੰਘ ਦੇ ਦਸ ਤਰੀਕ ਨੂੰ ਦਿਨ ਪੂਰੇ ਆ, ਅੱਠ ਉੱਤੇ ਮੰਨ ਲਓ, ਠੀਕ ਜੇ।
ਹਾਂਜੀ, ਠੀਕ ਹੈ, ਬਿਲਕੁਲ।
ਤੇ ਮਤਲਬ ਟਿੱਪਣ ਟੁੱਪਣ ਤਪਾਈ ਇਦਾਂ ਦੀ ਕੋਈ ਗੱਲ ਨਹੀਂ ਕਰਨ ਵਾਲੀ, ਕੋਈ ਕਮੀ ਵਾਲੀ ਗੱਲ ਨਹੀਂ। ਹੁਣ ਕਿੰਨੇ ਪੈਸੇ ਮੰਗੀਏ ਸੰਦੀਪ ਸਿੰਘ?
ਉਹ ਜੈ ਜੀ, ਜਾਣ ਦਿਓ ਜੈ ਜੀ।
ਜੈ ਜੀ, ਚਲੋ ਫਿਰ ਜੈ ਚੱਲਣ ਦੋ।
ਹਾਂਜੀ,
ਇੱਕ ਪੰਦਰਾਂ ਦੇ ਦਈਏ, ਕਰ ਦਈਏ, ਕਰ ਦੋ, ਤੁਸੀਂ ਕਰ ਦੋ ਜਿੰਨੇ ਕਰਨੇ।
ਕਰੋ ਨਹੀਂ ਕਰ ਦੋ ਤੁਸੀਂ ਆਪੇ ਕਰ।
ਚੱਲ ਪੰਜ ਜ਼ਿਆਦਾ ਨਹੀਂ ਦਾ, ਠੀਕ ਆ।
ਚਲੋ ਜਾਣ ਦੇ ਕਰਾ ਜਾ, ਠੀਕ ਹੈ।
ਫੇਰ ਛੋਟ ਛਾੜ ਕਰ ਦਾਂਗੇ ਇੱਕ ਹਜ਼ਾਰ, ਨੌ ਦੀ ਦੇ ਦਾਂਗੇ, ਠੀਕ ਆ।
ਨਹੀਂ ਠੀਕ ਹੈ, ਨਹੀਂ ਬਹੁਤ ਚੰਗੀ, ਠੀਕ ਹੈ।
ਚੰਗੀ ਮਹੀਂ ਆ, ਦੁੱਧ ਵਾਲੀ ਮਹੀਂ ਆ।
ਨਹੀਂ ਚੰਗੀ ਬਾਈ ਜੀ।
ਸੰਦੀਪ ਸਿੰਘ ਇਹ ਸੂਈ ਆ ਰਾਤ ਦੀ।
ਹਾਂਜੀ,
ਆ ਲੈ ਉਹਦੇ ਬੱਚੇ ਦਾ ਬੜਾ ਕਰਨਾ। ਚਲ ਕੋਈ ਨੀ, ਬੱਚੇ ਤੇ ਜਾਣ ਜਾਣ ਦੇ ਉਧਰ ਨੂੰ।
ਲਓ ਜੀ। ਅੱਛਾ, ਰਾਤ ਦੀ ਸੂਈ ਹੈ ਜੀ?
ਇਹ ਕੱਲ ਦੀ ਸੂਈ ਆ।
ਅੱਛਾ, ਕੱਲ੍ਹ ਦੀ ਸੂਈ ਆ। ਬੱਚੇ ਜੀ ਦਾ ਉਹ ਠੀਕ ਆ,
ਆਹ ਉਹ ਨਿੱਕਾ ਬੱਚਾ ਜਿਹੜਾ ਪਿੱਛੋਂ ਡਿਆ ਆ, ਵੇਖੋ, ਆ ਕੱਟੀ ਆ, ਇਹਦਾ ਨਾੜੂ ਨਾਲ ਆ ਵੇਖੋ।
ਕੱਟੀ ਆ ਗਈ ਨਾ, ਠੀਕ ਆ।
ਹਾਂਜੀ, ਤੇ ਚਵਾਈ
ਕਿੰਨਾ ਬਾਈ ਜੀ ਫਿਰ ਕਿਹੜੇ ਕੋਲਾ ਬੋਲਾ?
ਇਹ ਤੇ ਥੱਲੇ ਬੋਲਾ ਅੱਠ ਲੀਟਰ ਇੱਕ ਵਰਗਾ। ਚਲੋ ਕਹਿਣ ਨੂੰ ਆਪਾਂ ਮਤਲਬ ਕਹਿਣਾ ਨਹੀਂ, ਆਪਾਂ ਆਪਣੇ ਮਤਲਬ ਕਹਿਣਾ ਭਰਾਵਾਂ ਦੀ ਗੱਲ ਨਹੀਂ ਕਰਨੀ ਕਿ ਉਹ ਕਹਿ ਦਿੰਦੇ ਆ ਕਿ ਹਾਂ ਇੰਨਾ ਦੁੱਧ ਆ।
ਅੱਠ ਕਿਲੋ। ਬਿਲਕੁਲ ਜੀ, ਬਿਲਕੁਲ। ਹਾਂਜੀ,
ਆਪਾਂ ਇਹ ਨਹੀਂ ਕਹਿੰਦੇ, ਪਰ ਤਾਜ਼ੀ ਮਹੀਂ ਥੱਲੇ ਦੁੱਧ ਕੋਈ ਬਿਮਾਰੀ ਉਹਦਾ ਕਹੀ ਜਾ, ਪਰ ਨਹੀਂ ਦੁੱਧ ਨਹੀਂ ਹੁੰਦਾ, ਦੁੱਧ ਥਣ ਵਗਦੇ ਹੁੰਦੇ ਆ।
ਥਣ ਵਗਦਾ, ਬਿਲਕੁਲ ਸਹੀ ਸਹੀ ਗੱਲ ਹੈ ਜੀ।
ਆਪਾਂ ਥਣ ਵਗਦੇ ਕਰਕੇ ਮਹੀਂ ਲੈਣੀ ਆ, ਠੀਕ ਆ। ਪਰ ਫਿਰ ਵੀ ਅੱਠ ਲੀਟਰ ਦੇ ਗੇੜ 'ਚ ਬੋੜਾ ਬੋਲਾ ਜਿਹੜੇ ਹੋਊਗਾ ਹੋਊਗਾ ਵਧੀਆ।
ਹਾਂਜੀ, ਬੋਲਾ ਹੈਗਾ। ਆ ਜਾਓ ਜੀ, ਆ ਜਾਓ, ਆ ਜਾਓ।
ਲੈ ਬੰਦੇ ਜਬ ਹਾਂ ਹਾਂ ਪੂਰਾ ਕਰਾਂ
ਬਾਹਰ ਲਾ ਲਓ ਕੋਈ ਇਹਨੂੰ, ਪਸ਼ੂ ਬਾਹਰ ਰੱਖ ਲਓ ਜੀ। ਐਂ ਹੋਏ ਅੱਗੇ।
ਬਾਬਾ ਜੀ ਤੇ ਬੱਚੇ ਦਾ ਕਰ ਦੂੰਗਾ।
ਹਾਂ ਬਿਲਕੁਲ, ਬਾਹਰ ਲਾ ਲਓ। ਆ ਜਾਓ, ਲਿਆਓ ਲਿਆਓ ਜੀ, ਲਿਆਓ।
ਇੱਥੇ ਬੰਦ
ਇਹ ਇੱਥੇ ਬੰਦ।
ਛੱਡ ਦੇਣਾ ਫਿਰ ਉਸੇ ਵੇਲੇ। ਚਲੋ ਕੋਈ ਨਹੀਂ ਸੰਦੀਪ ਸਿੰਘ, ਪਝੱਤਰ ਹਜ਼ਾਰ ਤੇ ਛੋਟ ਕਰਨੀ ਇਹ ਚ।
ਚਲੋ ਕੋਈ ਨਹੀਂ। ਹਾਂਜੀ, ਬਸ ਠੀਕ ਆ।
ਚੋਣ ਇੱਕ ਨੰਬਰ ਹੋ ਗਈ ਮਹੀਂ ਦੀ, ਕੋਈ ਕਮੀ ਵੇਸ਼ੀ ਵਾਲੀ ਗੱਲ ਨਹੀਂ ਹੋਊਗੀ ਕੋਈ, ਠੀਕ ਹੈ।
ਚਲੋ ਠੀਕ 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 ਹੈ, ਠੀਕ ਹੈ, ਬਿਲਕੁਲ ਬਿਲਕੁਲ ਜੀ। ਆਹ ਜੀ,
ਸੰਦੀਪ ਸਿੰਘ ਝੋਟੀ ਦਾ ਰੰਗ ਵੇਖ ਲਓ ਕਿੱਦਾਂ ਸ਼ਾਹੀ ਕੀਤੀ ਹੁੰਦੀ ਕਾਲੀ, ਠੀਕ ਹੈ।
ਵਾਹ, ਬਿਲਕੁਲ।
ਅੱਜ ਕਿਸੇ ਵੀਰ ਨੇ ਸਾਨੂੰ ਕਮੈਂਟ ਵੈਸੇ ਕਰਨਾ, ਉਹਨੇ ਕਹਿਣਾ ਜਿੰਨਾ ਤੇਲ ਲਾਇਆ ਪਕੌੜੇ ਕੱਢ ਸਕਦੇ। ਚਲੋ ਵਪਾਰੀ ਬੰਦਾ ਪਕੌੜੇ ਕੱਢੂਗਾ ਕਰੂਗਾ ਵੀ ਕੀ।
ਤੇ ਭਾਜੀ ਪਕੌੜੇ ਦਾ ਕੰਮ ਹੀ ਨਹੀਂ ਹੁੰਦਾ, ਵਿਆਹ ਦਾ ਕੰਮ ਹੀ ਬਣ ਜਾਂਦਾ।
ਹਾਂਜੀ ਹਾਂਜੀ, ਪਤਾ ਕੀ ਆ, ਸਫਾਈ ਵੇਖਦੀ ਆ।
ਹਾਂਜੀ, ਸਫਾਈ ਵੇਖਦੀ ਆ ਉਹ, ਪਰ ਵਿਕਣੀ ਹੋਣੀ ਬਾਈ ਜੀ, ਲਿਬੜੇ ਲਿਬੜੇ ਹੁੰਦਾ ਉਹ ਲੈਣੀ ਉਹ ਭਲਾ ਹਰਿਆਣਾ ਆਈ ਹੋਵੇ।
ਚਲੋ ਹਨਾ ਜੀ, ਕਿਸੇ ਦੁਕਾਨ ਤੋਂ ਜਲੇਬੀਆਂ ਲੈਣ ਜਾਣਾ।
ਬਾਈ ਜੀ ਦੁੱਧ ਕਿੰਨਾ ਜੀ?
ਸੰਦੀਪ ਸਿੰਘ ਇਹਦੇ ਲਈ ਅੱਠ ਲੀਟਰ ਦੁੱਧ ਆ।
ਹਾਂਜੀ
ਆਪਣੇ ਦੋ ਤਿੰਨ ਗੱਲਾਂ ਪੱਕੀਆਂ ਹੁੰਦੀਆਂ ਵਾ, ਨਾ ਤਾਂ ਆਪਾਂ ਦੁੱਧ ਦਾ ਝੂਠ ਮਾਰ ਕੇ ਦਈਏ ਕਿਸੇ ਨੂੰ, ਠੀਕ ਹੈ।
ਹਾਂਜੀ,
ਇਹ ਵੀਰ ਹੁਣੀ ਆਏ ਵੈਸੇ, ਇਹਨਾਂ ਨਾਲ ਬਾਅਦ 'ਚ ਤੁਹਾਡੀ ਗੱਲ ਕਰਾਉਣੀ, ਬਾਕੀ ਇਹਨਾਂ ਨੂੰ ਪੁੱਛਣਾ ਵੀ ਕਿੰਨਾ ਅੱਠ ਲੀਟਰ ਦੁੱਧ ਹੈ ਥੱਲੇ।
ਠੀਕ ਆ।
ਕੱਟੀ ਇਹਦੀ ਬੱਚਾ ਉੱਚਾ ਉਹ ਤੁਹਾਨੂੰ ਦਿਖਾਉਂਦਾ ਮੈਂ, ਠੀਕ ਹੈ।
ਦਾਮ ਹਾਂਜੀ।
ਤੇ ਕੱਟੀ ਥੋੜੀ ਕੁ ਢਿੱਲੀ ਆ ਲੱਗਦੀ ਆ, ਪਤਾ ਨਹੀਂ ਹੁਣ ਮਤਲਬ ਵੀ ਸਹੀ ਰਹੇ ਕਿ ਨਾ ਰਹੇ, ਰਹੇ ਨਾ ਰਹੇ ਆਪਾਂ ਨੂੰ ਨਹੀਂ ਉਹਨਾਂ ਕਹਿ ਸਕਦੇ, ਪਰ ਝੋਟੀ ਵੇਲੋ ਕਿੱਦਾਂ ਦੀ ਆ।
ਹੂੰ, ਨਹੀਂ ਚੰਗੀ ਹੈ, ਠੀਕ ਹੋ ਗਿਆ।
ਹਾਂਜੀ, ਸੁਥਰੀ ਝੋਟੀ ਆ।
ਆਓ ਬੱਚਾ ਜੀ,
ਹਾਂਜੀ, ਆਹ ਇਹਦੀ ਕੱਟੀ, ਆਹ ਕੱਟੀ, ਆਹ ਆਹ ਕੱਟੀ
ਆਹ ਕੱਟੀ ਹੈ ਜੀ। ਠੀਕ। ਹਾਂਜੀ,
ਬਹੱਤਰ ਹਜ਼ਾਰ ਦੀ ਦੀ ਆ। ਕਰਦੀ ਲੈਸ ਹੋਰ ਤੁਸੀਂ ਕਰੋ ਅੱਜ।
ਕਰ ਦੋ, ਦੋ ਹੀ ਜਾਣ ਦੋ, ਸੱਤਰ ਹਜ਼ਾਰ ਜਾਣ ਦੋ।
ਚਲੋ ਠੀਕ ਹੈ, ਸੱਤਰ ਹਜ਼ਾਰ ਦੀ ਦੇ ਦਾਂਗੇ। ਚੋਣ ਇੱਕ ਨੰਬਰ ਦੀ ਆ, ਐ ਸ਼ਾਹੀ ਸ਼ੂਈ ਝੋਟੀ ਦੀ ਪੂਰੀ ਕਾਲੀ ਸ਼ਾਹ ਇੱਕ ਨੰਬਰ ਦੀ ਝੋਟੀ ਹੈ।
ਚਲੋ ਠੀਕ ਠੀਕ। ਤੇ ਆਹ ਜੀ, ਇਹ ਵੀ ਜਾਇਜ਼ ਹੀ ਆ ਹੈ ਵਾਕਈ ਕੋ।
ਦੀਸਾ ਜੀ ਹੁਣ ਤੁਸੀਂ ਕੋਕੇ ਪੀਸ ਹੁਣ ਇਹ ਤੁਸੀਂ ਤੁਸੀਂ ਦੱਸਣਾ ਵਾ, ਜਿਹੜੇ ਆਮ ਬੰਦੇ ਵੀਡੀਓ ਵਾਲੇ ਉਹਨਾਂ ਨੇ ਤੇ ਬੜੇ ਬੜੇ ਰੁਪਈਏ ਮੰਗਣੇ ਆ।
ਹਾਂ, ਬਹੁਤ ਵਧੀਆ ਮੈਂ
ਹੂੰ ਲੈ ਲਓ, ਉਹ ਤੇ ਕਰਕੇ ਖਿਲਾ ਕੇ।
ਗੱਬਣੀ ਆ ਨਾ ਜੀ, ਗੱਬਣੀ ਆ।
ਹਾਂਜੀ ਗੱਬਣ, ਇਹ ਜੋ ਤੁਹਾਨੂੰ ਹੁਣ ਫੋਨ ਨਹੀਂ ਕੀਤਾ ਉਦੋਂ ਝੋਟੀ ਲਈ ਹੈ।
ਹਾਂਜੀ ਹਾਂਜੀ। ਅੱਛਾ, ਤੇ ਬਾਜੀ ਕਿੰਨਾ ਕਰੂ ਦੁੱਧ ਇਹ?
ਹਾਂਜੀ Sandeep Singh, ਇਹੋ ਜਿਹੀਆਂ ਵੱਡੀਆਂ ਮੱਝਾਂ ਨੂੰ ਚੌਦਾਂ ਪੰਦਰਾਂ ਲੀਟਰ ਦੁੱਧ ਕੀ ਕਹਿੰਦਾ, ਕੋਈ ਗੱਲ ਵੱਡੀ ਥੋੜੀ ਕੋਈ ਦੀ, ਬੜੀ ਵੱਡੀ ਮਹੀਂ ਆ, ਬੜੀ ਵੱਡੀ ਮਹੀਂ।
ਪਸ਼ੂ ਨੇ ਬਹੁਤ ਆ ਗਿਆ ਹੈ।
ਇਹ ਸੱਚ ਪੁੱਛਦੇ ਜੇ, ਚਲੋ ਆਪਾਂ ਨਾਂ ਨਹੀਂ ਲੈਣਾ, ਸਾਰੇ ਵਪਾਰੀ ਮੈਂ ਕਹਿੰਦਾ ਵੀ ਮੇਰੇ ਤੋਂ ਸਾਰੇ ਤਗੜੇ ਹੀ ਆ, ਠੀਕ ਹੈ, ਵਧੀਆ ਹੀ ਆ।
ਬਿਲਕੁਲ ਜੀ,
ਤੇ ਬੰਦਾ ਪੈਸੇ ਲੈ ਕੇ ਮਤਲਬ ਹਟ ਗਿਆ ਤੇ ਉਹ ਬੰਦੇ ਮਤਲਬ ਘਟੇ ਨਹੀਂ, ਆਪਾਂ ਉਹਨਾਂ ਨੂੰ ਮਾਣ ਤਾਣ ਕੀਤਾ ਤਾਂ ਆਪਾਂ ਮਹੀਂ ਲੱਲੀ, ਠੀਕ ਹੈ।
ਠੀਕ ਆ।
ਪਰ ਕਮੀ ਵਾਲੀ ਗੱਲ ਕੋਈ ਨਹੀਂ, ਜ਼ਿਆਦਾ ਝੋਟੀ ਐ ਵਧੀਆ, ਸਿੰਗ ਸੰਗ ਟੋਪ ਦਾ ਸਾਰਾ, ਕੋਈ ਗੱਲ ਨਹੀਂ।
ਨਹੀਂ ਠੀਕ ਹੈ ਬਾਜੀ, ਬਹੁਤ ਕਾਲੀ ਮੈਂ ਵਾ ਬਹੁਤ।
ਹਾਂਜੀ, ਜ਼ਿਆਦਾ ਝੋਟੀ ਚੰਗੀ ਹੈ। ਕਿੰਨੇ ਦੀ ਦੇ ਦੀ?
ਜਾਣ ਤੋਂ ਤੁਸੀਂ ਰੇਟ ਵੇਖ ਜਾਇਜ਼ ਹੀ ਕਰੀਏ ਨੇ, ਜਾਇਜ਼ ਹੀ ਜਾਣ ਦੋ।
ਜਾਇਜ਼ ਦੇ ਦੀ
ਬਿਲਕੁਲ। ਹਾਂਜੀ,
ਇੱਕ ਤੇਈ ਦੀ ਦੇ ਦਾਂਗੇ Sandeep ਜੀ।
ਇੱਕ ਤੇਈ ਜੀ।
ਹਾਂਜੀ, ਛੋੜ ਕਰਾਂਗੇ ਉਹ ਚੋਂ ਤੇ, ਪਰ ਮਹੀਂ ਦੇ ਸ਼ੱਕ ਵਾਲੀ ਗੱਲ ਕੋਈ ਨਹੀਂ।
ਚਲੋ ਠੀਕ ਹੈ। ਹਾਂਜੀ,
ਜੇ ਦੇਣੇ ਤੇ ਬਾਰਾਂ ਤਰੀਕ ਨੂੰ ਪੂਰੇ ਆ, ਤੇ ਦਿਨ ਵੇਖ ਲਓ ਬਾਰਾਂ ਦਿਨਾਂ ਨੂੰ ਕਿੰਨੀ ਬਣਨੀ ਹੈ।
ਠੀਕ ਆ। ਚਲੋ ਜਾਣ ਦੋ ਇੱਕ ਤੇਈ ਜੀ, ਠੀਕ ਆ।
ਹਾਂਜੀ, ਛੋੜ ਕਰਾਂਗੇ ਚੋਂ।
ਇਹ ਬਾਈ ਜੀ
Sandeep ਸਿੰਘ ਮੇਰਾ ਨੀਲੀ ਦੀ ਝੋਟੀ ਆ ਤੇ ਦੂਜਾ ਲਾ ਲਓ ਸੂਆ, ਤੀਜਾ ਲਾ ਲਓ ਤੇ ਆ ਇਹ ਵੀ ਗੱਭਣ।
ਨਹੀਂ, ਇਹ ਵੀ ਗੱਬਣੀ ਹੈ ਜੀ, ਇਹ ਵੀ ਗੱਬਣੀ ਹੈ। ਲਓ ਜੀ, ਇਹ ਵੀ ਦੇਖੋ। ਬਹੁਤ ਵਧੀਆ, ਬਹੁਤ ਵਧੀਆ।
ਹੂੰ
ਭਾਜੀ ਪਤਾ ਕਿਸੇ ਕੱਢ ਕੋਲ ਲੈ ਕੇ ਆਏ ਜਿਹੜੀ ਕੋਈ ਨਾ।
ਅੱਜ ਮਤਲਬ ਸਪੈਸ਼ਲੀ ਪੀਸ ਲਿਆਂਦੇ ਆ। ਮੈਂ ਕਿਹਾ ਵੀ ਆਪਾਂ ਲੇਟ ਥੋੜੇ ਹੋ ਗਏ, ਝੋਨੇ ਝਾਨੇ ਲਾਉਂਦੇ ਰਹੇ ਤੇ ਮੱਝਾਂ ਚੰਗੀਆਂ ਦੀਆਂ ਫੋਟੋਆਂ ਪਾਈਏ ਵੀ ਮਤਲਬ ਗਾਹਕ ਸਾਡੇ ਜਿਹੜੇ ਕਹਿੰਦੇ ਵੀ ਕਿੱਥੇ ਚੱਲ ਗਏ, ਕਿਤੇ ਬਾਹਰ ਬੂਰ ਦੇ ਦੇਸ਼।
ਹਾਂਜੀ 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 ਹਾਂਜੀ। ਹਾਂ,
ਮੈਂ ਕਿਹਾ ਹੈਗੇ ਤੇ ਇੱਥੇ ਹੀ ਆ, ਪਰ ਮੱਝਾਂ ਮਤਲਬ ਲਈਆਂ ਘੱਟ ਆ।
ਨਹੀਂ ਮੱਝਾਂ ਚੰਗੀਆਂ ਬਾਈ ਜੀ, ਵੱਡੀਆਂ ਮਈਆਂ ਬਾਈ ਜੀ, ਵੇਖੋ ਤੁਸੀਂ ਦਿਖੀ ਜਾਂਦੀਆਂ ਹੁਣ ਸਭ ਨੂੰ ਦੇਖੀ ਜਾਂਦੀਆਂ।
ਹਾਂਜੀ,
ਦੇਖੋ ਕਿੱਡੀ ਮੈਂ ਲੈ ਜੀ।
ਬੜੀ ਮਤਲਬ ਪੋਲੀ ਪਾਲੀ ਵੀ ਆ।
ਹੂੰ,
Sandeep ਸਿੰਘ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ, ਛੋਟ ਕਰ ਦਾਂਗੇ, ਠੀਕ ਹੈ।
ਬਸ ਠੀਕ ਠੀਕ।
ਪਲੀ ਵੇਖ ਲਓ ਕਿੰਨੀ ਆ ਮੱਝ, ਬਹੁਤ ਪਲੀ ਜਿਆਦੀ।
ਨਹੀਂ ਬਹੁਤ ਬੜੀ ਹੈ ਬਾਈ, ਬਹੁਤ ਬੜੀ ਹੈ।
ਹਾਂਜੀ,
ਉਧਰ ਕਿੰਨੇ ਰਹਿ ਗਏ ਜੀ?
ਮੱਝਾਂ ਬੜੀਆਂ Sandeep Singh ਅੱਜ ਬਾਹਰ ਨਹੀਂ ਹੈ ਹੀ ਸਮਝ ਲਓ।
ਬਾਹਰ ਹੀ ਖੜੇ ਆ।
Sandeep Singh ਕੋਕਾ ਪੀਸ, ਛੋਟਾ ਪੀਸ, ਛੋਟਾ ਹੀ ਬੋਲਿਆ ਹੂੰ
ਅੱਛਾ,
ਕਹਿੰਦੇ ਇੱਥੇ ਤੋਰਦੇ ਆ ਇਹ ਗੱਬਣ।
ਗੱਬਣ ਹੈ ਜੀ। ਅੱਛਾ,
ਇਹ ਮੈਂ ਪਹਿਲੇ ਸੂਏ ਆਪ ਦਿੱਤੀ Sandeep Singh ਤੇ ਦੂਜੇ ਸੂਏ ਚਲੋ ਨਹੀਂ ਸਾਂਭੀ ਕਿਸੇ ਨੇ ਆਪਣੇ, ਮਤਲਬ ਕੀ ਕਹਿ ਸਕਦੇ ਆਪਾਂ, ਅਗਲੇ ਦੇ ਸਾਂਭਣ ਤੇ ਹੀ ਹੈ ਨਾ।
ਹਾਂਜੀ। ਹੂੰ ਹੂੰ। ਪਰ ਮੈਂ ਲੇਵਾ ਬਾਈ ਜੀ ਬਹੁਤ ਆ।
ਸਾਫ ਬੜੀ ਆ।
ਹਾਂ,
ਹਾਂਜੀ,
ਨਹੀਂ ਸਾਫ ਆ ਦੇਵਾ।
ਸਾਫ ਬੜੀ ਆ ਤੇ ਮਤਲਬ ਧਾਰ ਧੂਰ ਬਹੁਤ ਵਧੀਆ ਪੋਲੀ ਵੀ ਸਾਢੇ ਕੁ ਅੱਠ ਲੀਟਰ ਦੁੱਧ ਹੀ ਜਦੋਂ ਆਪਾਂ ਪਹਿਲੇ ਸੂਏ ਦਿੱਤੀ ਹੈ।
ਆ ਜਾਓ। ਠੀਕ ਠੀਕ ਆ।
ਹਾਂਜੀ, ਤੇ
ਹਾਂਜੀ,
ਸੰਦੀਪ ਸਿੰਘ ਸੱਠ ਚੋਂ ਇੱਕ ਹਜ਼ਾਰ ਛੱਡ ਦਾਂਗੇ, ਉਨਾਹਠ ਹਜ਼ਾਰ ਦੀ, ਇੱਕ ਹਜ਼ਾਰ ਹੋਰ ਆਪਣੇ ਚੈਨਲ ਤੇ ਆਪਾਂ ਸੰਦੀਪ ਡੇਅਰੀ ਫਾਰਮ ਦੇ ਨਾਂ ਦੇ ਇੱਕ ਹਜ਼ਾਰ, ਠੀਕ ਹੈ, ਇਕਵੰਜਾ ਹਜ਼ਾਰ ਦੀ ਬਿਲਕੁਲ ਜਾਇਜ਼ ਮੁੱਲ ਹੈ ਸਾਡਾ, ਜਾਇਜ਼ ਮੁੱਲ ਸੰਦੀਪ।
ਨਾੜ ਹਜ਼ਾਰ। ਚਲੋ ਬਸ ਠੀਕ ਆ। ਅਠਵੰਜਾ ਅਠਵੰਜਾ ਹਜ਼ਾਰ। ਨਹੀਂ ਠੀਕ ਹੈ ਬਾਈ ਜੀ, ਮੈਂ ਵੀ ਚੰਗੀ ਆ, ਸਾਫ ਦੇ ਮੁੱਲ। ਬਸ ਠੀਕ ਆ।
ਹਾਂਜੀ ਸੰਦੀਪ ਸਿੰਘ, ਇਹ ਗੱਭਣ, ਇਹ ਵੀ ਹੁਣੇ ਲਈ ਜੇ ਆ ਵੇਖ, ਪਰ ਇੱਕ ਸੱਠ ਮਤਲਬ ਚਲੋ ਸਚਾਈ ਜਿਹੜੀ ਹੈ ਨਾ ਉਹਨੂੰ ਆਪਾਂ ਮਨਾਉਣਾ ਕਿਸੇ ਨੂੰ ਬਹੁਤ ਔਖਾ ਵਾ।
ਆਹ ਜੀ ਵੀ ਕੱਪੜਾ। ਹੂੰ ਅੱਛਾ। ਹਾਂ ਹਾਂਜੀ ਹਾਂਜੀ ਹਾਂਜੀ।
ਇਹ ਮਹੀਂ ਦਾ ਮੈਂ ਪੰਜ ਹਜ਼ਾਰ ਰੁਪਈਆ ਬਿਆਨਾ ਦਿੱਤਾ ਭਾਜੀ, ਤੇ ਉਹ ਬੰਦੇ ਮੈਨੂੰ ਕਹਿੰਦੇ ਆ ਵੀ ਭਾਜੀ ਪੰਜ ਹਜ਼ਾਰ ਨਾਲ ਪੰਜ ਹਜ਼ਾਰ ਲੈ ਜਾਓ।
ਅੱਛਾ ਅੱਛਾ।
ਮੈਂ ਕਿਹਾ ਨਹੀਂ, ਮੈਂ ਮੱਝ ਘਰ ਰੱਖਣੀ, ਮੇਰਾ ਇੱਕ ਮਨ ਸੀ ਕਿ ਆਪਾਂ ਆਪਣੇ ਚੈਨਲ ਤੇ ਪਾ ਕੇ ਵੇਚਣੀ, ਆਪਾਂ ਇੱਧਰੋਂ ਤਿੰਨ ਵੀ ਨਫਾ ਜੋ ਆਪਾਂ ਤਾਂ ਵੀ ਦੇ ਦੇਣੀ ਆ, ਪਰ ਇਹ ਇੱਕ ਆਪਣੀ ਇੱਛਾ ਮਨ ਦੀ ਵੀ ਨਹੀਂ ਅਸੀਂ ਆਪਣੇ ਚੈਨਲ ਤੇ ਵੀਡੀਓ ਪਾ ਕੇ ਵੀ ਮਹੀਂ ਵੇਚਣੀ ਆ।
ਹਾਂ ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਜੀ। ਨਹੀਂ ਨਹੀਂ ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ ਜੀ।
ਠੀਕ ਜੇ, ਉੱਦਾਂ ਇਹ ਵੀਰ ਗੱਡੀ ਵਾਲਾ ਗਿਆ ਸੀ ਉੱਥੇ ਤੇ ਲੈਣ ਗਿਆ ਨਾਲ, ਤੇ ਕਹਿੰਦੇ ਸੀ ਵੀ ਪੰਜ ਹਜ਼ਾਰ ਸਾਈ ਦਿੱਤੀ ਤੇ ਪੰਜ ਵਾਪਸ ਲੈ ਜਾਓ ਨਾਲ।
ਹੂੰ
ਮੈਂ ਕਿਹਾ ਨਹੀਂ, ਇਹਦੇ ਅਜੇ ਬਾਰਾਂ ਤੇਰਾਂ ਤਰੀਕ ਨੂੰ ਦਿਨ ਪੂਰੇ ਆ ਤੇ ਸੱਚ ਕਰਕੇ ਜਾਣੇ ਸੰਦੀਪ ਸਿੰਘ, ਇੱਕ ਇਹ ਮਹੀਂ ਦੇ ਇੱਕ ਇਹਦਾ ਬੱਚਾ ਕੱਟਾ ਸੀ ਪਿੱਛੇ ਇਹਦੇ, ਕੱਟਾ ਦੂਜੇ ਬੰਦੇ ਨੇ ਲਿਆ।
ਹਾਂਜੀ। ਹਾਂ
ਸੱਤ ਬੋਰੀਆਂ ਫੀਡ ਦੀਆਂ ਐਸ ਸੂਏ ਦੇ ਵਿੱਚ, ਇੱਕ ਪੀਪਾ ਤੇਲ ਦਾ ਜਾ ਰਿਹਾ ਇਹਨੂੰ।
ਅੱਛਾ ਠੀਕ ਆ। ਇਹਨੂੰ ਚਾਰ ਹੈ ਜੀ।
ਹਾਂਜੀ, ਤੇ ਮਹੀਂ ਦੱਸਦੀ ਆ ਵੀ ਮੈਂ ਵੰਡ ਵੁੰਡ ਖਾਧਾ ਵਾ ਕਿ।
ਠੀਕ ਆ। ਦੱਸਦੀ ਹੈ ਬਾਈ ਜੀ, ਸਭ ਗੱਲ ਹੈ ਬਾਈ ਜੀ।
ਹਾਂਜੀ,
ਬਣ ਤੋਂ ਬਗੈਰ ਤਿਆਰ ਥੋੜਾ ਹੁੰਦੀ ਹੈ ਜੀ ਇਹ। ਨੇ ਘਰਾਂ ਦੇ ਡਾਕਟਰ ਬੜੇ ਨਾ ਬੱਚੇ ਜ਼ਹਿਰ ਘਰ ਨੂੰ ਕਹਿੰਦੇ ਜੀ।
ਬੜੇ ਬੜੇ
ਹਾਂਜੀ
ਸੰਦੀਪ ਸਿੰਘ ਜੀ ਕੀ ਕਹਿੰਦੇ ਹੁੰਦੇ ਆਪਾਂ, ਇੱਕ ਹੱਡੀ ਵਾਲੀ, ਇੱਕ ਹੱਡੀ ਵਾਲੀ ਸਿੰਗਲ ਹੱਡੀ ਹੈ ਤੇ ਭਰ ਕੇ ਜੇ ਧਾਰ ਤੇ ਸਿਫਤਾਂ ਕਰਨੀਆਂ।
ਹੈ ਜੀ, ਸਿੰਗਲ ਹੱਡੀ
ਮੈਂ ਨਹੀਂ ਇਹ ਮੈਂ ਕਿਤੇ ਸਵਾ ਕੇ ਵੀਡੀਓ 'ਚ ਪਾਉਣੀ ਨਾ ਆਪਾਂ, ਮਤਲਬ ਖਰਾਦੀ ਖਾਧੀ ਆ, ਸਚਾਈ ਆ ਵੀ ਵਾਕਈ ਉਹਨਾਂ ਨੇ ਵੰਡ ਪਾਇਆ ਵਾ।
ਖਰਾਕ ਬਾਈ ਜੀ, ਇੱਥੋਂ ਪਤਾ ਲੱਗਦਾ ਮੈਂ ਨੇ ਖਰਾਕ ਖਾਧੀ ਆਵੇ ਆ ਲੂਏ ਨਿਕਲੇ ਪਏ ਕਿ ਨਹੀਂ? ਹਾਂ ਬਿਲਕੁਲ
ਤੇ ਮਤਲਬ ਸਾਰਾ ਪਰਿਵਾਰ ਅੰਮ੍ਰਿਤਧਾਰੀ, ਤੇ ਮਤਲਬ ਇੱਕ ਇਹ ਤੇ ਇੱਕ ਦਾ ਬੱਚਾ ਸੀ, ਬੱਚਾ ਇੱਕ ਦੇ ਬੰਦੇ ਨੇ ਵੀਹ ਹਜ਼ਾਰ ਦਾ ਖਰੀਦਿਆ ਤੇ ਆਪਾਂ ਇਹ ਨਹੀਂ ਦੇ ਦਿੱਤੀ।
ਠੀਕ ਹੈ
ਠੀਕ ਹੈ, ਆਪਾਂ ਨੂੰ ਪੰਜ ਹਜ਼ਾਰ ਸੱਚ ਕਰਕੇ ਜਾਣੇ ਆ, ਇਹ ਤੋਂ ਵੱਡੀ ਗੱਲ ਨਹੀਂ। ਮੱਝ ਤੇ ਆਪਾਂ ਹੱਥ ਰੱਖ ਕੇ ਆਖਦੇ ਵੀ ਪੰਜ ਹਜ਼ਾਰ ਨਫਾ ਮਿਲਦਾ। ਮੇਰਾ ਇੱਕ ਮਨ ਸੀ ਕਿ ਮੈਂ ਇਹਨੂੰ ਵੀਡੀਓ 'ਚ ਪਾ ਕੇ ਵੇਚਣਾ, ਮਨ ਨਫਾ ਤਾਂ ਸਾਨੂੰ ਮਿਲ ਨਹੀਂ ਰਿਹਾ ਸੀ, ਠੀਕ ਨਹੀਂ, ਪਰ ਨਹੀਂ ਥੋੜਾ ਕੁ ਲੋਕਾਂ ਦੇ ਰੂਬਰੂ ਹੋਣਾ ਬਹੁਤ ਜ਼ਰੂਰੀ ਆ।
ਠੀਕ ਹੈ। ਨਵਾਂ ਮੈਂ ਬਿਲਕੁਲ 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 ਜ਼ਰੂਰੀ ਹੈ ਬਾਈ ਜੀ, ਜ਼ਰੂਰੀ ਹੈ।
ਠੀਕ ਜੇ, ਤੇ ਸੰਦੀਪ ਸਿੰਘ ਕਿੰਨੇ ਪੈਸਿਆਂ ਦੀ ਮਹੀਂ ਦੇ ਦਈਏ ਥੋੜੀ ਜਿਹੀ, ਜਿੱਦਾਂ ਚਲੋ ਅਸੀਂ ਤੇ ਤੇਲ ਲਾਇਆ ਉਹ ਤਾਂ ਹੈ ਵੀ ਜਿੱਦਾਂ ਰੇਸ਼ਮ ਆ।
ਰੇ- ਰੇਸ਼ੇ ਵਾਲੀ।
ਹਾਂਜੀ, ਇੱਕ ਪੰਜੀ ਦੇ ਦਾਂਗੇ ਸੰਦੀਪ ਸਿੰਘ।
ਚਲੋ ਠੀਕ ਹੈ, ਬਿਲਕੁਲ ਬਸ ਠੀਕ ਹੈ।
ਹਾਂਜੀ, ਛੋੜ ਖੁੱਲੀ ਕਰਾਂਗੇ ਜਿੰਨੀ ਕੋ ਕਹੇ। ਬਾਕੀ ਮਹੀਂ ਵੀ ਦੁੱਧ ਵਾਲੀ ਜੇ, ਯਾਨੀ ਜ਼ਿਆਦਾ ਅੰਮ੍ਰਿਤਧਾਰੀ ਪਰਿਵਾਰ ਇਹ ਕਹਿੰਦੇ ਵੀ ਅਸੀਂ ਚੌਦਾਂ ਲੀਟਰ ਦੁੱਧ ਹੀ ਨੂੰ ਪਾਉਂਦੇ ਆ, ਘਰ ਰੱਖ ਕੇ ਇੱਕੋ ਹੀ ਮਹੀਂ ਆ ਉਹ, ਚੌਦਾਂ ਲੀਟਰ ਦੁੱਧ ਹੀ ਨੂੰ ਦੁੱਧ ਪਾਉਂਦੇ ਰਹੇ ਆ।
ਹਾਂਜੀ ਅੱਛਾ ਠੀਕ ਆ।
ਠੀਕ ਹੈ, ਗਰੰਟੀ ਵਾਲੀ ਮਹੀਂ ਆ, ਚਲੋ ਠੀਕ ਹੈ।
ਚਲੋ ਤੇ ਆਹ ਜੀ
ਆਹ ਖੋਲੀ ਸੰਦੀਪ ਸਿੰਘ, ਇਹ ਝੋਟੀ ਸੂਈ ਆ ਤੇ ਕਸਟਮਰ ਵੈਸੇ ਆਏ ਜੇ, ਹੁਣ ਪਤਾ ਨਹੀਂ ਆ ਕੀ ਬਣਦਾ ਵਾ।
ਜੋ ਮਾਰਾ ਫੋਟੋ ਖਿੱਚ ਲਈ
ਹਾਂਜੀ,
ਭਾਈ ਅੱਜ ਹੀ ਸੂਈ ਆ?
ਇਹਨੂੰ ਸੂਈ ਨੂੰ ਹੋ ਗਏ ਜੀ ਅੱਠ ਦਿਨ।
ਅੱਛਾ,
ਹਾਂਜੀ
ਦੁੱਧ ਕਿੰਨਾ ਜੀ?
ਸੰਦੀਪ ਸਿੰਘ ਚੌਦਾਂ ਲੀਟਰ। ਪਿਛਲੀ ਵੀਡੀਓ 'ਚ ਆਪਾਂ ਇੱਕ ਵੀਡੀਓ ਪਾਈ ਨਾ ਵੀ ਅਸੀਂ ਕਿਹਾ ਵੀ ਕੰਡਾ ਨਾਲ ਲੈ ਕੇ, ਉਹ ਭਾਈ ਕੰਡਾ ਨਾਲ ਲੈ ਕੇ ਆਏ ਸੀ ਤੇ ਮੈਂ ਕੰਡੇ ਤੇ ਰਖਾ ਕੇ ਦੁੱਧ ਦਿੱਤਾ ਸੀ।
ਅੱਛਾ,
ਮੈਂ ਕਿਹਾ ਵੀ ਕਹਿ ਦਿੰਦੇ ਵਪਾਰੀ ਸਾਢੇ ਤੇਰਾਂ ਲੀਟਰ ਮਿਣ ਕੇ ਦੇਵਾਂਗੇ ਆਪਾਂ।
ਹੁਣ ਚੌਦਾਂ ਕਿਲੋ ਜੀ, ਸਾਢੇ ਤੇਰਾਂ ਕਿਲੋ। ਠੀਕ ਹੈ, ਠੀਕ ਆ।
ਹਾਂ, ਸਾਢੇ ਤੇਰਾਂ ਲੀਟਰ ਮਿਣ ਕੇ, ਠੀਕ ਜੇ।
ਬਸ ਠੀਕ ਹੈ ਜੀ।
ਜੇ ਜ਼ਿਆਦੀ ਸਚਾਈ ਜਾਂ ਜ਼ਿਆਦਾ ਦਾ ਇਤਿਹਾਸ ਨਹੀਂ ਤਾਂ ਆਪਾਂ ਦੱਸ ਸਕਦੇ ਜਿਹੜੀ ਜਾਣਕਾਰੀ। ਇਹ ਫੱਗੂ ਮੰਡੀ ਤੋਂ ਮੈਂ ਮੈਂ ਲੈ ਗਿਆ ਪਹਿਲੇ ਸੂਏ ਦਸ ਲੀਟਰ ਦੇ ਥੱਲੇ ਦੀ।
ਅੱਛਾ,
ਚਲੋ ਆਪਣਾ ਵੀਡੀਓ ਪਾਉਣ ਦਾ ਮੌਕਾ ਨਹੀਂ ਮਿਲਿਆ, ਵੀਡੀਓ 'ਚ ਨਹੀਂ ਪਾਈ ਇਹ, ਠੀਕ ਹੈ।
ਹੂੰ ਹੂੰ
ਤੇ ਉਸ ਟਾਈਮ ਤੇ ਪਹਿਲਾਂ ਥੱਲੇ ਗਿਆਰਾਂ ਲੀਟਰ ਦੁੱਧ ਸੀ। ਚਲੋ ਉਹਨਾਂ ਨੇ ਹੁਣ ਮਤਲਬ ਆਪਣੇ ਹਿਸਾਬ ਸੰਭਾਲ ਲਾ, ਆਪਣੀ ਸਾਂਭ ਇੱਧਰ ਦੀ ਇਸ ਤਰ੍ਹਾਂ ਦੀ ਆ, ਤੇ ਹੁਣ ਤੇਰਾਂ ਹੋਵੇ ਸਾਢੇ ਤੇਰਾਂ ਹੋਵੇ, ਠੀਕ ਹੈ।
ਹਾਂਜੀ, ਆ ਜਾ।
ਲੈ ਸੰਦੀਪ ਸਿੰਘ ਨਹੀਂ ਆਪਾਂ ਦੇ ਦਾਂਗੇ ਇੱਕ ਵੀਹ ਦੀ।
ਇੱਕ ਵੀਹ ਦੀ।
ਕੰਡਾ ਨਾਲ ਲੈ ਕੇ ਆਵੇ ਬੰਦਾ, ਆਪਣੇ ਕੰਡੇ ਨਾਲ ਜੋਖ ਲੇ ਵੀ ਵਾਕਈ ਤੇਰਾਂ ਕਿਲੋ ਹੈਗਾ, ਤੇਰਾਂ ਲੀਟਰ ਨਾਲ ਆਪਣੇ ਨਾਲ ਸਾਈ ਕਰੇ ਜਦੋਂ ਬੰਦਾ ਵੀਡੀਓ ਤੇ ਕਰਨੀ, ਠੀਕ ਹੈ।
ਬਸ ਠੀਕ ਹੈ, ਚਲੋ ਠੀਕ।
ਸੰਦੀਪ ਸਿੰਘ ਇਹ ਆ ਗਏ ਆਪਣੇ ਉੱਪਰ।
ਇਹ ਆ ਗਿਆ ਨਾ ਆਫਰ, ਆਫਰ।
ਸੰਦੀਪ ਸਿੰਘ ਨੂੰ ਵੀਹ ਤਰੀਕ ਨੂੰ ਅੱਠ ਮਹੀਨੇ ਹੋਣੇ ਆ, ਪਹਿਲਣ ਕੱਟੀ ਜੇ, ਠੀਕ ਜੇ।
ਅੱਛਾ, ਹਾਂਜੀ।
ਜਿੰਨੇ ਦੀ ਕਹੋਗੇ ਉਹਨੇ ਦੇ ਦੇਣੀ।
ਨਹੀਂ ਦੱਸ ਦੋ, ਆਪ ਦੱਸ ਦਿਓ, ਕੋਈ ਨਹੀਂ।
ਆਪਾਂ ਕਿਹੜੀ ਕੋਈ ਸਲਾਹ ਕੀਤੀ ਹੈ? ਚਲੋ ਨਹੀਂ ਮੈਂ ਨਹੀਂ, ਤੁਸੀਂ ਜਿੰਨੇ ਦੀ ਤੁਹਾਡਾ ਜੀ ਕਰਦਾ।
ਨਹੀਂ ਨਹੀਂ, ਤੁਸੀਂ ਆਪ ਹੀ ਦੱਸ, ਆਪ ਹੀ ਦੱਸ ਦਿਓ।
ਬਤਾਲੀ ਹਜ਼ਾਰ ਦੀ ਦੇ ਦਈਏ,
ਚਾਲੀ ਦੀ ਜਾ ਜਾ ਬਸ ਠੀਕ ਹੈ, ਆਫਰ ਹੀ ਆ।
ਚਲੋ ਚਾਲੀ ਹਜ਼ਾਰ ਦੀ ਦੇ ਦਾਂਗੇ। ਇਹ ਆਫਰ ਆ। ਇੱਕ ਗੱਲ ਹੋਰ ਜੇ, ਦੋ ਮਹੀਨੇ ਸਾਂਭੇ ਤੇ ਸੱਤਰ ਹਜ਼ਾਰ ਮੇਥੋਂ ਲੈ ਲੇ, ਦੋ ਮਹੀਨੇ ਤੇ ਦਸ ਦਿਨ ਸਾਂਭ ਕੇ, ਠੀਕ ਜੇ।
ਹਾਂਜੀ, ਬਿਲਕੁਲ। ਨਹੀਂ ਹੈ ਜੀ, ਬਿਲਕੁਲ ਬਿਲਕੁਲ ਜੀ। ਤੇ ਆਹ ਜੀ, ਆਹ ਇਹ ਗੱਭਣ?
ਦੂਜਾ ਆਫਰ ਆ, ਦੂਜਾ ਆਫਰ ਆ ਜੇ। ਨਹੀਂ, ਇੱਕ ਮਹੀਨਾ ਨੂੰ ਬਣੀ ਨੂੰ ਹੋ ਗਿਆ ਜੇ, ਨੀਲੀ ਦੀ ਜੇ ਅੱਜ ਸਵੇਰੇ ਲਈ ਹੈ, ਠੀਕ ਜੇ।
ਹਾਂਜੀ ਹਾਂਜੀ ਹਾਂਜੀ,
ਛੇ ਲੀਟਰ ਦੁੱਧ ਆ, ਤੁਸੀਂ ਆਪਾਂ ਪੰਜ ਲੀਟਰ ਕਰਕੇ ਪਾਉਣਾ ਵੀਡੀਓ 'ਚ।
ਪੰਜ ਲੀਟਰ ਮੰਨ ਲਓ, ਬਿਲਕੁਲ।
ਦੱਸੋ ਕਿੰਨੀ ਦੇ ਦਈਏ?
ਇਹ ਵੀ ਦੱਸ ਦਿਓ ਫਿਰ।
ਨਹੀਂ ਤੁਸੀਂ ਦੱਸਣਾ, ਮੈਂ ਅਸਲੀ ਸੱਚ ਜਿੰਨੇ ਤੋਂ ਕਹਿ ਦੇਂਗਾ ਇਹ 'ਚ ਕੀ ਆ, ਜਦੋਂ ਆਫਰ ਤੇ ਆਫਰ ਹੀ ਚੱਲੂਗਾ ਫਿਰ।
ਨਹੀਂ ਨਹੀਂ, ਪੰਤਾਲੀ ਦੀ।
ਨਹੀਂ ਹੋਰ ਲੈਸ ਕਰ ਦਈਏ ਆਪਾਂ,
ਅੱਛਾ,
ਬਤਾਲੀ ਹਜ਼ਾਰ ਦੀ ਦੇ ਦੇਣੀ, ਠੀਕ ਆ।
ਚਲੋ ਜਾਣ ਦਿਓ, ਠੀਕ ਆ।
ਇਹ ਤੋਂ ਘੱਟ ਆਪਾਂ ਨੂੰ ਜੇ ਘੱਟ ਕੇ ਫਿਰ ਫੋਨ ਨਾ ਕਰੇ ਬੰਦਾ।
ਨਹੀਂ ਜੀ, ਬਿਲਕੁਲ ਆਫਰ।
ਆਫਰ ਦਾ ਮਤਲਬ ਇਹ ਵੀ ਆਫਰ, ਇਹ ਨਹੀਂ ਗੱਲ ਵੀ ਮੁੜ ਕੇ ਫਿਰ ਭਾਜੀ ਚਾਲੀ ਦੀ ਦੇ ਦਿਓ, ਨਹੀਂ ਬਤਾਲੀ ਹਜ਼ਾਰ ਦੀ ਤੇ ਬਾਹਰੋਂ ਕੋਈ ਬਤਾਲੀ ਦੀ ਪੰਜਾਂ ਲੀਟਰਾਂ ਦੱਸੇ ਸਹੀ ਕੋਈ।
ਹਾਂ, ਨਹੀਂ ਨਹੀਂ ਨਹੀਂ, ਬਿਲਕੁਲ ਬਿਆਲੀ ਹਜ਼ਾਰ। ਨਹੀਂ ਠੀਕ ਹੈ, ਨਜ਼ਾਰੇ ਲਊਗਾ ਕੋਈ ਬਸ।
ਤੇ ਦੁੱਧ ਇੱਥੇ ਛੇ ਕਹਿੰਦੇ ਆਪਾਂ ਪੰਜ ਕਰਕੇ ਦੇ।
ਜੇ ਗੱਭਣ ਨਿਕਲੇ ਤੇ ਗਾਂ ਕਿਸੇ,
ਗੱਭਣ ਨਿਕਲ ਆਈ ਤੇ ਰਕਮ ਦੀ ਮਈਆਂ ਪੂਰੇ ਤੱਤ ਰਿਜ਼ਲਟ ਨੀਲੀ ਵਾਲੇ ਪੂਰੇ ਆ ਇਹਦੇ ਚ, ਠੀਕ ਹੈ।
ਬਸ ਠੀਕ ਆ, ਬਿਲਕੁਲ।
ਐਦਾਂ ਹੀ ਮਿਲੂਗੀ ਕੋਈ ਇਹਨੂੰ ਉਹਦੀ ਮਲਟੀ ਕਾ ਟਕਾ ਲਾਉਣਾ ਵਾ, ਠੀਕ ਹੈ।
ਚਲੋ ਠੀਕ, ਬਿਲਕੁਲ।
ਆਪਾਂ ਕਹਿੰਦੇ ਕਿ ਤਸੱਲੀ ਨਾਲ ਵੀਡੀਓ ਵੇਖੋ, ਤਸੱਲੀ ਬਖਸ਼ ਕੰਮ ਕਰੋ, ਠੀਕ ਜੇ।
ਹਾਂਜੀ, ਬਸ ਬਸ ਜੀ, ਬਸ ਬਸ, ਬਿਲਕੁਲ।
ਤੇ ਇਹੋ ਆਪਣੇ ਬੇਨਤੀਆਂ ਵਾ, ਜਿਹੜਾ ਬੰਦਾ ਮਤਲਬ ਅੱਠੀ ਦਿਨੀ ਕਹਿੰਦਾ ਨਾ ਆਣ ਕੇ ਕਿ ਥਣ ਘੱਟ ਆ, ਭਾਜੀ ਗਲਤ ਆ, ਕੋਈ ਵੀ ਵਪਾਰੀ ਆ ਨਾ ਗਲਤ ਆ, ਠੀਕ ਆ।
ਨਹੀਂ ਨਹੀਂ, ਉਹ ਗਲਤ, ਉਹ ਉਹ ਗਲਤ ਹੈ ਜੀ, ਉਹ ਗਲਤ ਆ। ਅੱਠਾਂ ਦਿਨਾਂ ਬਾਅਦ ਥੋੜਾ ਹੁੰਦਾ
ਆਪ ਇੱਥੇ ਆਓ, ਇੱਥੇ ਬੜੇ ਮਸਲੇ ਆਉਂਦੇ ਰਹਿੰਦੇ ਆ।
ਬਾਈ ਜੀ। ਉਹ ਭਿੰਦਰ ਮੈਂ ਲੈ ਕੇ ਆਂਦੀ, ਲੱਖ ਦੀ ਮੱਝ ਲੈ ਕੇ ਆਂਦੀ, ਸਾੜੂ ਪੈ ਗਿਆ, ਮੈਂ ਥਣ ਗਿਆ।
ਹਾਂਜੀ ਹਾਂਜੀ
ਕੀ ਕਰੂ ਬੰਦਾ ਦੱਸੋ?
ਭਾਜੀ ਇੱਥੇ ਮਤਲਬ ਉਹ ਆ ਵੀ ਕਹਿਣ ਦਾ ਮਤਲਬ ਵਾਹ ਬੜੇ ਖੱਲਰ ਆਪਾਂ ਮਤਲਬ ਆ ਪਤਾ ਕੀ ਆਪਾਂ ਇਹ ਗੱਲਾਂ ਦੱਸ ਦੇਣੀਆਂ ਆਪਾਂ ਤਿੰਨ ਪੰਜ ਛੇ ਦਿਨ ਹੋ ਗਏ।
ਨਾ ਪਤਾ ਨਹੀਂ ਲੱਗਦਾ। ਹਾਂਜੀ,
ਅੱਜ ਸੰਧੂ ਸਾਹਿਬ ਨੇ ਤਾਂ ਮੈਂ ਤੁਹਾਨੂੰ ਦੱਸਣਿਆ ਬੜੀ ਮਾੜੀ ਗੱਲ ਹੋਈ, ਉਹਨਾਂ ਨੇ ਵਿਚਾਰਿਆਂ ਨੇ ਤਾਂ ਉਹ ਨੀਲੀ ਵਾਲੀ ਮਹੀਂ ਜਿਹੜੇ ਸੀ ਅੰਕਲ ਉੱਥੇ ਕੋ ਉਹ ਕੁਛ ਨਹੀਂ ਆਵੇ ਲੋ, ਉਹਨੂੰ ਦੋ ਕੁ ਮਤਲਬ ਲਹੂ ਦੀ ਉਲਟੀਆਂ ਆਈਆਂ ਤੇ ਉਹ ਮਹੀਂ ਵਿਚਾਰੀ ਦੀ ਮਰ ਗਈ ਆ।
ਹਾਂ ਹਾਂ,
ਇੱਕ ਆਪਣੀ ਮਹੀਂ ਪਰਸੋਂ ਪਿੱਛਾ ਮਾਰ ਕੇ ਮਰ ਗਈ ਆ।
ਉਹ
ਸਾਨੂੰ ਕਿਸੇ ਨੇ ਰੁਪਈਆ ਛੱਡ ਦੇਣਾ, ਆਪਾਂ ਇਹ ਘਰ ਨਹੀਂ ਪਿਛਲੀ ਕੱਚੀ ਮੱਝ
ਜਿਹੜੀ ਕੱਚੀ ਮੱਝ ਸੀ।
ਓ।
ਬਹੁਤ ਮਾੜੀ ਗੱਲ ਵੀ, ਆਪਾਂ ਨੂੰ ਦੁੱਖ ਹੈ ਇਹ ਗੱਲ ਦਾ ਜੀ। ਚਲੋ ਹਰ ਬੰਦੇ ਦਾ ਅਸੀਂ ਕਹਿੰਦੇ ਆ ਵੀ ਇਹ ਰੋਜੀ ਰੋਟੀ ਹਰ ਬੰਦੇ ਦੀ, ਵਪਾਰੀ ਦੀ ਵੀ, ਘਰ ਵਾਲੇ ਦੀ ਵੀ।
ਨਹੀਂ ਨਹੀਂ ਨਹੀਂ, ਬਿਲਕੁਲ। ਨਹੀਂ, ਬਿਲਕੁਲ।
ਚਲੋ ਤੰਦਰੁਸਤੀ ਰਹੇ, ਹਜ਼ਾਰ ਦੋ ਹਜ਼ਾਰ ਉਧਰ ਉਧਰ ਹੋ ਜੇ, ਕੋਈ ਗੱਲ ਨਹੀਂ ਆ, ਠੀਕ ਹੈ।
ਨਹੀਂ, ਕੀ ਵੇਖੋ ਜੀ, ਰਕਮ ਲੱਗੀ ਜਾਂਦੀ ਆ।
ਤੇ ਰਕਮ ਦੀਆਂ ਮੱਝਾਂ ਵਾ ਨਹੀਂ ਲਈ ਜਾਂਦੀਆਂ, ਠੀਕ ਨੀ?
ਨਹੀਂ ਲਈ ਜਾਂਦੀ।
ਤੇ ਸਾਡੀਆਂ ਇਹੋ ਬੇਨਤੀਆਂ ਵੀ ਤਸੱਲੀ ਕਰੋ।
ਬਸ ਜੀ ਬਸ, ਬਿਲਕੁਲ।
ਵਪਾਰੀ ਨੂੰ ਮਾੜਾ ਕਹਿਣ ਤੋਂ ਪਹਿਲਾਂ ਸਿਆਣੇ ਬੰਦੇ ਤਾਂ ਕਹਿੰਦੇ ਨਾ ਤੈਨੂੰ ਇਦਾਂ ਕਿਹਾ, ਇੱਕ ਉਂਗਲੀ ਉਧਰ ਤੇ ਤਿੰਨ ਆਪਣੇ ਵੱਲ ਹੁੰਦੀਆਂ।
ਹਾਂਜੀ, ਬਸ ਜੀ ਬਸ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਨਹੀਂ, ਕਿਸੇ ਨੂੰ ਮਾੜਾ ਕਹਿਣ ਤੋਂ ਪਹਿਲਾਂ ਆਪਣਾ ਕੰਮ ਐ ਟੱਲੀ ਰੱਖੋ ਵੀ ਯਾਰ ਤੂੰ ਮਹੀਂ ਖੰਡ ਇੱਥੇ ਤਸੱਲੀ ਕਰ।
ਬਸ ਜੀ ਬਸ, ਬਿਲਕੁਲ।
ਜਦੋਂ ਅੱਠਵੇਂ ਸੱਤਵੇਂ ਦਿਨ ਕਹਿਣਾ ਫਿਰ ਉਹ ਥੋੜੀ ਗੱਲ ਬਣਦੀ ਨਹੀਂ ਆ।
ਨਹੀਂ, ਉਹ ਗਲਤ ਗਲਤ
ਤੇ ਚਲੋ ਜਿਹੜੇ ਬੰਦੇ ਨੇ ਮਤਲਬ ਇੱਕ ਸਿਸਟਮ ਬਣਾਇਆ ਕਿ ਆਪਾਂ ਝੂਠ ਹੀ ਮਾਰ ਕੇ ਵੇਚਣਾ, ਫਿਰ ਉਹਦੇ ਵੱਲ ਭਾਵੇਂ ਤਿੰਨ ਛੱਡ ਕੇ ਦਸ ਉਂਗਲਾਂ ਹੋ ਜਾਣ।
ਨਹੀਂ ਨਹੀਂ, ਉਹ ਬਿਲਕੁਲ ਭਾਜੀ।
ਅਸੀਂ ਤਾਂ ਕਹਿੰਦੇ ਵੀ ਸੱਚਾਈ ਦਾ ਕੰਮ ਕਰੋ, ਸੁਥਰਾ ਕਰੋ।
ਹਾਂ, ਸੱਚਾਈ ਸੱਚਾਈ ਨਾਲ।
ਚਲੋ ਆਪਾਂ ਇਹ ਨਹੀਂ ਕਹਿੰਦੇ ਕਿ ਅਸੀਂ ਸੱਚ ਬੋਲਦੇ, ਸਾਰੇ ਸੱਚ ਹੀ ਬੋਲਦੇ ਆ, ਪਰ ਫਿਰ ਵੀ ਮੈਂ ਬੜਿਆਂ ਦੀਆਂ ਇੱਥੇ ਆਉਂਦੀਆਂ ਗੱਲਾਂ, ਯਾਰ ਸਾਡੇ ਨਾਲ ਠੱਗੀ ਹੋ ਗਈ ਆ, ਸਾਡੇ ਨਾਲ ਠੱਗੀ ਹੋ ਗਈ ਆ।
ਨਾ ਨਾ ਹਾਂ ਹਾਂ,
ਅਸੀਂ ਤੇ ਜੋ ਕਹਿੰਦੇ ਭਾਜੀ ਤੁਹਾਡੀ ਗਲਤੀ ਹੈ, ਕਿਉਂ?
ਗਲਤ ਬਿਲਕੁਲ।
ਤੁਸੀਂ ਤੁਹਾਨੂੰ ਵੀਡੀਓ ਪਾਈ ਆ, ਚੈਨਲ ਵੇਖਿਆ, ਦਸ ਮਿੰਟ ਟਿਕਾ ਕੇ ਵੇਖੋ, ਦੋਹਰੇ ਜਾਓ।
ਹਾਂਜੀ
ਜੇ ਤੁਹਾਨੂੰ ਲੱਗ ਰਿਹਾ ਕਿ ਬੰਦਾ ਵਿਸ਼ਵਾਸ ਵਾਲਾ ਫਿਰ ਮੰਗਾ ਲਓ, ਨਹੀਂ ਤੇ ਉੱਥੇ ਚੱਲ ਜਾਓ, ਠੀਕ ਨੀ?
ਹਾਂਜੀ, ਫੇਰ ਲਓ, ਉੱਥੇ ਜਾਓ, ਕਿਹੜੀ ਗੱਲ ਹੈ ਜੀ।
ਮੈਂ ਹੀ ਤੁਹਾਨੂੰ ਮਿਲਦੀ ਆ, ਉਦਾਂ ਵੀ ਤੇ ਦਲਾਲ ਨੂੰ ਹਜ਼ਾਰ ਦੋ ਹਜ਼ਾਰ ਦੇਣਾ।
ਬਿਲਕੁਲ ਜੀ। ਹਾਂਜੀ, ਹਾਂ ਬਿਲਕੁਲ ਜੀ।
ਹਾਂਜੀ, ਇਹ ਆ ਵੀ ਚਲੋ ਆਪਾਂ ਕਹਿੰਦੇ ਵੀ ਕਿਸੇ ਨੂੰ ਮਾੜਾ ਕਹਿਣ ਤੋਂ ਪਹਿਲਾਂ ਆਪਣਾ ਕੰਮ ਵਧੀਆ ਰੱਖੋ।
ਨਾ ਨਾ ਨਾ, ਬਿਲਕੁਲ ਲੋੜ ਨਹੀਂ।
ਜਿਹੜੇ ਭਰਾ ਵਹਿੰਦੇ ਆ ਉਹਨਾਂ ਦਾ ਵੀ ਧੰਨਵਾਦ, ਜਿਹੜੇ ਨਹੀਂ ਵਹਿੰਦੇ ਉਹਨਾਂ ਦਾ ਵੱਧ, ਠੀਕ ਹੈ।
ਬਿਲਕੁਲ। ਚਲੋ ਠੀਕ ਹੈ ਜੀ।
ਇਹੋ ਬੇਨਤੀਆਂ ਜੇ ਫੋਨ ਨੰਬਰ ਜੇ ਨੜਿਨਵੇਂ ਇੱਕ ਸੌ ਉਨਾਹਠ ਅਠਾਸੀ ਤਿੰਨ ਛਿਆਸੀ, ਅਠਾਨਵੇਂ ਪਚਵੰਜਾ ਛਿਆਹਠ ਛੱਬੀ ਪਚਵੰਜਾ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ, ਨਜ਼ਦੀਕ ਅੱਡਾ ਪੈਂਦਾ ਆਪਣਾ ਟਾਹਲੀ ਸਾਹਿਬ।
ਬਿਲਕੁਲ।
ਅਠਾਨਵੇਂ ਪਚਵੰਜਾ ਛਿਆਹਠ ਛੱਬੀ ਵਾਲਾ ਪਚਵੰਜਾ ਇਹ ਨੰਬਰ ਚੱਲਦਾ ਆਪਣਾ, ਠੀਕ ਹੈ।
ਠੀਕ ਹੈ ਜੀ।
ਬਾਕੀ ਕੋਈ ਨਹੀਂ ਆ, ਚਲੋ ਉੱਚਾ ਨੀਵਾਂ ਕਿਸੇ ਭਰਾ ਨੂੰ ਵੱਧ ਕਿਸੇ ਦੇ ਬਾਤ ਬੋਲਿਆ ਜਾਵੇ, ਆਪਾਂ ਚਲੋ ਗਲਤੀ ਦੇ ਇਜਾਜ਼ਤ ਕਿ ਨਹੀਂ।
ਚਲੋ ਚੱਲੀ ਜਾਂਦਾ ਬਾਈ ਜੀ ਇਹ। ਠੀਕ ਹੈ ਜੀ।
ਠੀਕ ਹੈ ਭਾਜੀ।
ਸਤਿ ਸ਼੍ਰੀ ਅਕਾਲ।